ਬੋਰਡ ਸਾਰੇ ਉਤਾਰੇ ਗਏ। ਦੇਖੋ ਜੀ ਜਿਵੇਂ ਲੋਕ ਕਹਿ ਰਹੇ ਨੇ ਵੀ ਉਹ ਆਦੀ ਫੋਟੋ ਨਹੀਂ ਲੱਗੀ। ਉਹਨਾਂ ਦੀ ਫੋਟੋ ਕਿਉਂ ਲਗਾਈ ਐ ਸੀ? ਉਹ ਕੋਈ ਅਧਿਕਾਰੀ ਪੋਸਟ ਤੇ ਹੈ ਨਹੀਂ। ਉਹ ਆਦੀ ਮਾਇਪ ਨਗਰ ਕੌਂਸਲ ਦੇ ਪ੍ਰਧਾਨ ਹੈ ਉਹਨਾਂ ਨੂੰ ਕੋਈ ਕੋਈ ਰਾਈਟਸ ਨਹੀਂ ਹੈਗਾ। ਉਹ ਕੂੜੇ ਦੀ ਟਰਾਲੀ ਦੇ ਵਿੱਚ ਭਗਵਾਨ ਦੀਆਂ ਫੋਟੋਆਂ ਲੈ ਕੇ ਜਾ ਰਹੇ ਨੇ। ਇੱਕ ਦਿਨ ਪਹਿਲਾਂ ਫੋਟੋਆਂ ਉਤਾਰਾਂ ਦਾ ਫਲੈਕਸ਼ਨ ਉਤਾਰਾਂ ਦਾ ਕੀ ਮਤਲਬ ਹੈ? ਬੰਦ ਕਰ ਬੈਠੀ। ਇਹ ਆਪ ਜਾਣ ਕੇ ਹਿੰਦੂਆਂ ਨੂੰ ਦਬਾਣਾ ਚਾਹੁੰਦੇ ਨੇ। ਸ਼ਹਿਰ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਇਹ ਇਹ ਸਾਰੇ ਕੁਛ ਸਰਕਾਰ ਚਾਹਦੀ ਹੈ ਵੀ ਹਿੰਦੂਆਂ ਨੂੰ ਦਵਾਗੇ ਰੱਖੇ ਹੋਰੇ ਇਹ ਖਾਲਿਸਤਾਨੀਆ ਦੀ ਸਰਕਾਰ ਹੈ ਸਤੇ ਆਹ ਕਹਿੰਦੇ ਅਸੀਂ ਆਪਾਂ ਬਿਆਨਾ ਚਾਹੀਦਾ ਉਹਨਾਂ ਨੂੰ ਕਿਉਂ ਨਹੀਂ ਆਏ ਹੈਗੇ ਉਹ ਜਦਕੇ ਉਹਨਾਂ ਨੂੰ ਕਿਸ਼ਾ ਜਿਹੜੇ ਫਰੇ ਬੰਮ ਉਤਸਵ ਕਮੇਟੀ ਦੇ ਪ੍ਰਧਾਨ ਜੀ ਨੇ ਉਹਨਾਂ ਨੂੰ ਇਨਵੀਟੇਸ਼ਨ ਦਿੱਤਾ ਹੈ ਵੀ ਕੱਲੂ ਜਿਹੜੀ ਸ਼ੋਭਾ ਯਾਤਰਾ ਉਹਨਾਂ ਵੱਲੋਂ ਚੰਡੀ ਦਿੱਤੀ ਜਾਊਗੀ ਕਿੰਨੀ ਕਿੰਨੀ ਕਿ ਨਾਰਾਜ਼ਗੀ ਕਿੰਨੀ ਕਾ ਜਿਹੜੇ ਹਿੰਦੂ ਦਾ ਇਤਿਹਾਸ ਨਹੀਂ ਬਾਇਕਾਟ ਕਰਦੇ ਬਾਇਕਾਟ ਨਹੀਂ ਜੰਡੀਆਂ ਕੋਈ ਨਹੀਂ ਜੰਡੀਆਂ ਕੋਈ ਨਹੀਂ ਬਾਇਕਾਟ ਕਰਦੇ ਅਸੀਂ ਅਲੀ ਬਹਾਦਰ ਹਿੰਦੂ ਸਭਾਜ ਪੂਰਾ ਸ਼ਹਿਰ ਕਹਿ ਰਿਹਾ ਨਹੀਂ ਕੋਈ ਚੰਡੀ ਨਹੀਂ ਹੋਊਗੀ ਇਹਨਾਂ ਦੀ ਨਹੀਂ ਉਹ ਚੰਡੀ ਨਹੀਂ ਹੋਊਗੀ ਬਿਲਕੁਲ ਨਹੀਂ ਉਹਨਾਂ ਨੂੰ ਨਹੀਂ ਚੰਡੀ ਉਹਨਾਂ ਵੱਲੋਂ ਹੀ ਸਾਡੀਆਂ ਟਰਾਲੀਆਂ ਵਾਪਸ ਜਾਣਗੀਆਂ ਇਹਨਾਂ ਮਾਲ ਖਰਾਬ ਕਰਨਾ ਮਾਲ ਖਰਾਬ ਕਰਨਾ ਚਾਹੁੰਦੇ ਨੇ ਹਿੰਦੂ ਲੋਕ ਦਬਾਣਾ ਚਾਹੁੰਦੇ ਨੇ ਚਾਹੁੰਦੇ ਨੇ ਹਾਂਜੀ ਸਾਡੇ ਨਾਮ ਭਗਵਾਨ ਵੀ ਨੇ ਹਿੰਦੂ ਸਾਰੇ ਸਾਡੇ ਨੇ ਭਗਵਾਨ ਹੈ ਇਹਨਾਂ ਨੇ ਉਹ ਬੋਰਡ ਤਾਰ ਕੇ ਕਨੇਜ ਜੀ ਦੇ ਪਾੜ ਕੇ ਇੱਕ ਕੁੜੇ ਵਾਲੀ ਜੋ ਕੋਟਾ ਕਿਹਨੇ ਘੇਰੀ ਜੀ ਕਿਸ ਨੇ ਘੇਰੀ ਕਿ ਨਹੀਂ ਜਿਹਨੇ ਮਰੀ ਸਾਹਮਣੇ ਆ ਰਹੀ ਆ ਉਹ ਨਹੀਂ ਪਾਤਸ਼ਾਹ ਜੀ ਮਰੀ ਕੋਈ ਲੈ ਰਿਹਾ ਰਹੇ ਜਿੰਨੇ ਮਰੀ ਆਪਣੇ ਕੋਈ ਲੈ ਰਹੇ ਇਥੇ ਕਮੇਟੀ ਵਾਲੇ ਆਏ ਤੇ ਉਹਨਾਂ ਨੇ ਜਿਹੜੇ ਬੋਰਡ ਬਾਬਨ ਭਗਵਾਨ ਜੀ ਦੇ ਲੱਗੇ ਹੋਏ ਸੀ ਜਿਹਨੇ ਸ਼ੁਭ ਸੰਗਤ ਦੇ ਲੱਗੇ ਹੋਏ ਤੇ ਖੰਡੂਸ਼ਾ ਵਾਲੇ ਲੱਗੇ ਹੋਏ ਸੀ ਸਾਨੂੰ ਸ਼ੁਰੂ ਕਰਦੇ ਆ ਆ ਆ ਇਹ ਉਹ ਹੀ ਆ ਰਿਹਾ ਹੈ ਲੋ ਇਹ ਨਹੀਂ ਪਤਾ ਕਿ ਕੀ ਕਰ ਰਹਾ ਇਹ ਟਰਾਲੀ ਚ ਕਿਉਂ ਲਾਣਾ ਸ਼ੁਰੂ ਕਰੇ ਜਿਆਦਾ ਕੋਈ ਗਲਤੀਆਂ ਨਹੀਂ ਆਨਸਰ ਵੀ ਵਿੱਚ ਹੋ ਸਕਦੇ ਨੇ ਜਾਂ ਮੈਡੀਕਲ ਕਿਹਨੇ ਆਰਡਰ ਦਿੱਤਾ ਇਹਨਾਂ ਨੂੰ ਨਹੀਂ ਤੇਰੀ ਮੇਰੀ ਇਸ ਵਾਰੇ ਅਸੀਂ ਬਾਰੇ ਕੁਝ ਕਹਿ ਸਕਦੇ ਆ ਕਿ ਦੇਖੋ ਉਹਨਾਂ ਨੂੰ ਨਾਰਾਜ਼ਗੀ ਕੋਈ ਪਰਸਨਲ ਹੈਗੀ ਆ ਉਹ ਦੱਸ ਸਕਦੇ ਨੇ ਸੰਗਤ ਕੈਰੀਆ ਸਾਰਾ ਮੈਂ ਵੀ ਹਿੰਦੂਆਂ ਸਾਰੇ ਇਸ ਚੀਜ਼ ਦੀ ਸਾਰਿਆਂ ਨੂੰ ਨਾਰਾਜ਼ਗੀ ਹੈ ਪਰ ਇਸ ਪਰਸਨਲ ਬਾਰੇ ਮੈਂ ਨਹੀਂ ਕਹਿ ਸਕਦਾ ਵੀ ਭਾਈ ਉਹਨਾਂ ਨੂੰ ਕੀ ਐਕਸ਼ਨ ਲੈਣ ਜਾ ਰਹੀ ਹੈ ਜੀ ਤੁਸੀਂ ਪ੍ਰਧਾਨੋਂ ਕੀ ਐਕਸ਼ਨ ਲੈ ਐਕਸ਼ਨ ਤਾਂ ਕੋਈ ਨਹੀਂ ਐਕਸ਼ਨ ਤਾਂ ਇਹ ਲੈ ਰਿਆ ਵੀ ਭਾਈ ਜਿਹੜੇ ਬੋਰਡ ਨਾਲ ਲਾਹੇ ਨੇ ਕਿਸੇ ਵੀ ਸੰਸਦ ਦਾ ਹੈਗਾ ਜਾਂ ਗਣੇਸ਼ ਜੀ ਦਾ ਪਾਵਨ ਭਗਵਾਨ ਜੀ ਦਾ ਉਹ ਦੁਆਰੇ ਕਹਿੰਦੇ ਉਸ ਤੋਂ ਹੀ ਲਵਾ ਦੇ ਕਿਹਦੇ ਨਾਲ ਪੈਰ ਬਰੋ ਦਾ ਕੀ ਉਹਨਾਂ ਦੀ ਬੋਰਡ ਤੇ ਫੋਟੋ ਨਹੀਂ ਲੱਗਦੀ ਕਿਹਾ ਉਹਨਾਂ ਨੇ ਸਾਡੇ ਤਿਹਾਰ ਨੂੰ ਡਿਸਟਰਬ ਕਰਨ ਵਾਸਤੇ ਸਾਰੇ ਬੋਰਡ ਸਾਰੇ ਸ਼ਹਿਰ ਦੇ ਤਰਕੇ ਕੂੜੇ ਵਾਲੀ ਟਰਾਲੀ ਸਿਰ ਤੇ ਕਿ ਨਹੀਂ ਪਪੂ ਪ੍ਰਧਾਨ ਜੀ ਜਿਹ ਕਮੇਟੀ ਕਮੇਟੀ ਦੇ ਅੱਤੇ ਆਮ ਆਦਮੀ ਪਾਰਟੀ ਦੇ ਦੇਖੋ ਸਰਕਾਰ ਆਮ ਆਦਮੀ ਪਾਰਟੀ ਦੀ ਕਮੇਟੀ ਕੱਪ ਚਾ ਉਹਨਾਂ ਨੇ ਸਾਰੇ ਬੋਰਡ ਤਾਰ ਕੇ ਕੂੜੇ ਵਾਲੀ ਟਰਾਲੀ ਸੜਤੇ ਜਿਸ ਦੇ ਉਹਦੇ ਨਾਲ ਕੁਛ ਸ਼ਰਾਰਤੀਆਂ ਸਲਾਹ ਕੁਝ ਵੀ ਲਾਓ ਉਹਦੇ ਨਾਲ ਸਿਰ ਸਾਰੇ ਹਿੰਦੂ ਭਾਈਚਾਰੇ ਨੂੰ ਠੇਸ ਪਹੁੰਚੀ ਹੈ ਔਰ ਸਾਡਾ ਸਾਡੇ ਤਿਹਾੜ ਦਾ ਮੇਨ ਮੁੱਦਾ ਹੈ ਔਰ ਸਾਡੇ ਧਰਮ ਦੀ ਬੇਗਦਰੀ ਕੀਤੀ ਗਈ ਹੈ ਇਸ ਕਰਕੇ ਸਮੂਹ ਸਮਾਉ ਸਾਰਾ ਕੂੜੇ ਵਾਲੀ ਟਰਾਲੀ ਸਾਰਾ ਸਮਾਸ਼ੇਰ ਇਕੱਠਾ ਹੋਇਆ ਹੈ ਕਿ ਜਦੋਂ ਤੱਕ ਬੋਰਡ ਨਹੀਂ ਲੱਗਦੇ ਪਪੂ ਪ੍ਰਧਾਨ ਜਿਹੜਾ ਵੀ ਹੈ ਦੇਖੋ ਮੈਨੂੰ ਪੰਕਜ ਪਪੂ ਉਹ ਨਾਲ ਜਿਹੜਾ ਮਸੀ ਪ੍ਰਧਾਨ ਹੈ ਉਹਨਾਂ ਨੇ ਉੱਪਰ ਮੰਚ ਦੇ ਉੱਪਰ ਖੜੇ ਹੋ ਕੇ ਕਹਿਤਾ ਵੀ ਮੈਂ ਹਿੰਦੂਆਂ ਨਾਲ ਹੈ ਮੈਂ ਮੇਤੋ ਗਲਤੀ ਹੋਈ ਹੈ ਮੇਰੀ ਕਮੇਟੀ ਤੋਂ ਗਲਤੀ ਹੋਈ ਹੈ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਬੋਰਡ ਮੈਂ ਜਿੰਨਾ ਲੱਗੇ ਤਾਰੇ ਨੇ ਉਸ ਤਰ੍ਹਾਂ ਲਗਾ ਦੇ ਕਿੰਨਾ ਕੁ ਨਰਾਰੀ ਭਾਜੀ ਕੋਈ ਮਸਲਾ ਨਹੀਂ ਹੈਗਾ 52 ਦਵਾਸੀ ਤੇ ਨਗਰ ਕੌਂਸਲ ਨਾਬਾ ਹਰ ਵਾਰ ਪੂਰਾ ਵੱਦ ਛੱਡ ਕੇ ਸਾਥ ਦਿੰਦੀ ਹੈ ਤੇ ਰਹੀ ਗੱਲ ਹਿੰਦੂ ਦੀ ਮੈਂ ਤਾਂ ਆਪ ਹਿੰਦੂਆਂ ਇਹ ਤਾਂ ਹਿੰਦੂ ਮੁਸਲਮ ਸਿੱਖ ਸਾਈ ਕੋਈ ਪਾਰਟੀ ਕਾਲੀ ਕਾਂਗਰਸ ਵਾਲਾ ਕੋਈ ਮਸਲਾ ਨਹੀਂ ਹੈਗਾ ਨਗਰ ਕੌਂਸਲ ਤਿੰਨ ਦਿਨਾਂ ਤੋਂ ਫਾਲਤੂ ਬੋਰਡ ਜਿਹੜੇ ਕਿ ਜਿਨ੍ਹਾਂ ਦੀ ਉਈ ਖੇਡਾਂ ਦੇ ਕੋਈ ਹੋਰ ਇਹ ਜੇ ਬੋਰਡ ਤਾਰ ਰਹੀ ਸੀ ਤੇ ਉਹਨਾਂ ਤੋਂ ਮੁਲਾਜ਼ਮਾਂ ਤੋਂ ਵਿਚਾਰੇ ਅਨਪੜ੍ਹ ਨੇ ਗਲਤੀ ਨਾਲ ਉਹਨਾਂ ਤੋਂ ਇਸ ਪ੍ਰੋਗਰਾਮ ਵਾਲੇ ਵੀ ਬੋਰਡ ਉੱਤਰ ਗਏ ਤੇ ਉਹ ਬੋਰਡ ਇੱਥੇ ਜਦੋਂ ਆਇਆ ਤੇ ਨਾਲ ਦੇ ਨਾਲ ਬੋਰਡ ਉਤਰਵਾਤੇ ਵੀ ਜਿੱਥੇ ਤਾਰ ਨਹੀਂ ਉੱਥੇ ਦੁਬਾਰਾ ਨਾ ਦੰਦਿਆ ਇੱਕ ਹੋਰ ਗੱਲ ਕਹਿ ਰਹੇ ਨੇ ਵੀ ਤੁਹਾਡੀ ਜਾਂ ਤੁਹਾਡੀ ਪਤਨੀ ਦੀ ਤਸਵੀਰ ਨਹੀਂ ਜਿਸ ਤੋਂ ਨਾਰਾਜ਼ ਹੋ ਕਿ ਤੁਸੀਂ ਨਾ ਜੀ ਨਾ ਨਾ ਮੈਂ ਮੇਰੀ ਕੋਈ ਤਸਵੀਰ ਵਾਲਾ ਕੋਈ ਬੰਗਾ ਨਹੀਂ ਹੈਗਾ ਜੀ ਨਾ ਨਾ ਇਹ ਤਾਂ ਆਪਣੇ ਮਨ ਬਣਾਈਆਂ ਗੱਲਾਂ ਨੇ ਉਹ ਹੈਗੇ ਨੇ ਦੋ ਚਾਰ ਉਹ ਬਿਨਾਂ ਮਤਲਬ ਤੋਂ ਇਸ ਚੀਜ਼ ਨੂੰ ਉਹ ਸਾਲਾਂ ਦੀ ਕੋਸ਼ਿਸ਼ ਕਰ ਰਹੇ ਨੇ ਮੈਂ ਤਾਂ ਵੈਸੇ ਵੀ ਅਜ ਤੱਕ ਕਦੇ ਕਿਸੇ ਬੋਰਡ ਤੇ ਆਪਣੀ ਫੋਟੋ ਲਵਾਈ ਹੋਈ ਨਹੀਂ ਹੈਗੀ ਜੀ ਕਦੇ ਵੀ ਜਿੱਥੇ ਫੋਟੋ ਲੱਗਦੀ ਹੈ ਜੇ ਸਾਡੀ ਪਾਰਟੀ ਦਾ ਕੋਈ ਬੋਰਡ ਹੁੰਦਾ ਤਾਂ ਅਸੀਂ ਐਮਐਲਏ ਦੀ ਫੋਟੋ ਲਾਉਂਦੇ ਆ ਬਾਕੀ ਧਾਰਮਿਕ ਤੇ ਤਾਂ ਸਿਰਫ ਮੇਰੇ ਸਾਹਮਣੇ ਨਾਲ ਕੱਲੇ ਬਾਵਨ ਦਵਾਸੀ ਹੋਣੀ ਚਾਹੀਦੀ ਹੈ ਕੱਲੇ ਬਾਵਨ ਭਗਵਾਨ ਜੀ ਹੋਣੇ ਚਾਹੀਦੇ ਨੇ نیچے ਕਿਸੇ ਦੀ ਵੀ ਫੋਟੋ ਨਾ ਹੋਵੇ ਤਾਂ ਵੀ ਤੁਹਾਨੂੰ ਨਾਰਾਜ਼ਗੀ ਦੂਰ ਕਿਵੇਂ ਕਰੋਗੇ ਜਿਹੜੇ ਹਿੰਦੂ ਸਮਾਜ ਨਾਰਾਜ਼ ਹੋ ਗਿਆ ਇਸ ਗੱਲ ਨੂੰ ਲੈ ਕੇ ਕਾਫੀ ਵੀ ਇੱਕ ਪਾਸੇ ਤਿਹਾਰ ਮਨਾ ਰਹੇ ਨੇ ਇੱਕ ਪਾਸੇ ਤੁਸੀਂ ਦੇਖੋ ਨਾਰਾਜ਼ਗੀ ਵਾਲੀ ਗੱਲ ਇਹਨਾਂ ਦੀ ਜਾਇਜ਼ ਆ ਉਹ ਅਸੀਂ ਨਗਰ ਕੌਂਸਲ ਵੱਲੋਂ ਅਸੀਂ ਮਾਫੀ ਮੰਗੀ ਆ ਕਿ ਉਹਨਾਂ ਤੋਂ ਮੁਲਾਜ਼ਮਾਂ ਤੋਂ ਗਲਤੀ ਹੋ ਗਈ ਇਹਨੂੰ ਗੱਲ ਨੂੰ ਮਿੱਟੀ ਪਾਓ ਤੇ ਜਿੱਥੇ ਬੋਰਡ ਲਾਉਣੇ ਨੇ ਚਾਰ ਬੋਰਡ ਸੱਕੋ ਸਾਡੇ ਖਾਤੇ 'ਚ ਲਵਾ ਦਿਓ ਤੇ ਰਹੀ ਗੱਲ ਕੱਲ੍ਹ ਇਹੀ ਨਿਰਾਸ਼ਗੀ ਨਗਰ ਕੌਂਸਲ ਜਦੋਂ ਰਾਤ ਨੂੰ 3 ਵਜੇ ਤੱਕ ਸਫਾਈ ਕਰੂਗੀ ਜਿੰਨਾ ਪਿੱਛੋਂ ਕੂੜਾ ਹੋਊਗਾ ਉਹ ਸਾਰਾ ਨਾਲ-ਨਾਲ 2-2 3-3 ਵਜੇ ਤੱਕ ਸਾਡੀ ਸਫਾਈ ਹੋਊਗੀ ਨਿਰਾਸ਼ਗੀ ਅਸੀਂ ਕੱਲ੍ਹ ਨੂੰ ਦੂਰ ਕਰਦਾਂਗੇ ਜਿਹੜੀ ਟ੍ਰੈਲੀ ਦੇ ਵਿੱਚ ਗੀਰ ਨਾ ਕਿਤੇ ਨਾ ਕਿਤੇ ਜਿਹੜੀ ਲੱਗਦਾ ਵੀ ਹਿੰਦੂ ਭਾਵਨਾ ਮੰਨ ਕੇ ਸਪਾਂਸਰ ਪਾਜੀ ਉਸੇ ਟ੍ਰੈਲੀ ਦੇ ਵਿੱਚ ਅਸੀਂ ਲੋਕਾਂ ਲਈ ਲੰਗਰ ਵੀ ਲੈ ਉਸੇ ਟਰਾਲੀ ਦੇ ਵਿੱਚ ਟਰਾਲੀ ਦੇ ਵਿੱਚ ਥੋੜੀ ਕੂੜਾ ਬੜਿਆ ਹੋਇਆ ਜੀ ਉਹ ਤਾਂ ਟਰਾਲੀ ਸਾਫ਼ ਸੁੱਤਰੀ ਹੈ ਜੀ ਤਿੰਨ ਟਰਾਲੀਆਂ ਨੰਬੀਆਂ ਕੋਈ ਰੋਲੇ ਵਾਲੀ ਗੱਲ ਨਹੀਂ ਹੈਗੀ ਦੋ ਚਾਰ ਸ਼ਰਾਰਤੀ ਅੰਸਰ ਨੇ ਗੱਲ ਨੂੰ ਵਧਾਉਣਾ ਚਾਹੁੰਦੇ ਨੇ ਪਰ ਸਾਰੇ ਸਾਡੇ ਭਰਾ ਨੇ ਜੀ ਜਦੋਂ ਕੋਈ ਰੋਲਾ ਹੋਵੇ ਕਿਸੇ ਨਾਲ ਤਾਂ ਵੀ ਹੈ ਸਾਰੇ ਸਾਡੇ ਭਰਾ ਨੇ ਇਹਨਾਂ ਲੋਕਾਂ ਨੂੰ ਚੁਣ ਕੇ ਸਾਰਿਆਂ ਨੂੰ ਐਮਸੀ ਐਮਐਲਏ ਜਾਂ ਸਰਪੰਚ ਬਣਾਇਆ ਕੋਈ ਸਾਰੇ ਭਰਾ ਨੇ ਦੋ ਚਾਰ ਸ਼ਰਾਰਤੀ ਬੰਦੇ ਇਸ ਚੀਜ਼ ਦਾ ਸੋਚਦੇ ਲੱਭਦੇ ਹੁੰਦੇ ਨੇ ਵੀ ਹਜੇ ਮੌਕੇ ਮਿਲਣ ਪਰ ਉਹ ਅੱਜ ਫੇਰ ਨਰਾਜ਼ ਹੋ ਗਏ ਬੰਦੇ ਵੀ ਉਹਨਾਂ ਨੂੰ ਮਸਲਾ ਬਿਲਕੁਲ ਹੱਲ ਹੈ ਜੀ ਕੋਈ ਗੱਲ ਨਹੀਂ ਸਾਰੀ ਰਾਤ ਮੈਂ ਤਾਂ ਨਾਲ ਆ ਮੈਂ ਤਾਂ ਵੈਸੇ ਵੀ 3-4 ਵਜੇ ਤੱਕ ਫਰੀ ਜਨਾ ਬਾਕੀ ਮੈਂ ਕੂਕੀ ਪ੍ਰਧਾਨ ਜੀ ਨੂੰ ਕਿਹਾ ਗੋਗੀ ਜੀ ਫਿਰਦੇ ਦੇ ਨਾਲ ਵੀ ਦੋ ਬੰਦੇ ਸਾਡੇ ਨਾਲ ਲਾ ਦਿਓ ਜਿਹੜੇ ਜਿਹੜੇ ਜਿੱਥੇ ਜਿੱਥੇ ਬੋਰਡ ਲੱਗੇ ਹੋਤੀ ਦੁਬਾਰਾ ਲਵਾ ਲਓ ਕਿਤੇ ਚਾਰ ਕੁ ਜੇ ਕੋਈ ਬੋਰਡ ਪਟ ਗਿਆ ਹੋਰ ਲਵਾ ਲਓ ਚਾਰ ਸਾਡੇ ਤੋਂ ਲਵਾ ਲਓ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈ ਜੀ ਦੀ 바ਵਨ ਭਗਵਾਨ ਹੈ ਜਿਹੜਾ ਉਹ ਕਿਸੇ ਦੋ ਚਾਰ ਬੰਦਿਆਂ ਦਾ ਨਹੀਂ ਹੈਗਾ ਉਹ ਸਾਰਿਆਂ ਦਾ ਸਾਡਾ ਵੀ ਉਹਨਾਂ ਹੀ ਹੈ ਇਹ ਬੋਰਡ ਉਤਰਨ ਨਾਲ ਕਿਸੇ ਦੀ ਸਾਡਾ ਮੈਂ Hindu Muslim ਥੋੜੀ ਬਣ ਗਿਆ ਜੇ ਮੇਰਾ ਬੋਰਡ ਉਤਰ ਗਿਆ ਇਹ ਚ ਕੀ ਦਿੱਕਤ ਵਾਲੀ ਗੱਲ ਹੈ ਕੋਈ ਗੱਲ ਨਹੀਂ ਜੇ ਗਲਤੀ ਹੋਈ ਆ ਸੀਖ ਹੋ ਜੂਗੀ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ